ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੱਖਾਂ ਦੀ ਮਨੀ ਹੈ ਤੇਰੇ ਕੋਲ, ਜਪ ਮਨ ਸੁਖ ਮਨੀ। ਸੁੱਖਾਂ ਦੀ ਮਨੀ ਹੈ ਤੇਰੇ ਕੋਲ, ਜਪ ਮਨ ਸੁਖ ਮਨੀ। ਐਵੇਂ ਨਾ ਤੂੰ ਐਵੇਂ ਨਾ ਤੂੰ ਡੋਲ, ਜਪ ਮਨ ਸੁਖ ਮਨੀ। ਐਵੇਂ ਨਾ ਤੂੰ ਐਵੇਂ ਨਾ ਤੂੰ ਡੋਲ, ਜਪ ਮਨ ਸੁਖ ਮਨੀ। ਸੁੱਖਾਂ ਦੀ ਮਨੀ ਹੈ ਤੇਰੇ ਕੋਲ, ਜਪ ਮਨ ਸੁਖ ਮਨੀ। ਸੁੱਖਾਂ ਦੀ ਮਨੀ ਹੈ ਤੇਰੇ ਕੋਲ, ਜਪ ਮਨ ਸੁਖ ਮਨੀ। ਇਹ ਬਾਣੀ ਤੇਰੇ ਕਾਜ ਸਵਾਰੇ, ਇਹ ਬਾਣੀ ਤੇਰੇ ਕਾਜ ਸਵਾਰੇ। ਕੱਢ ਦਸਵੰਦ ਇਹਦੇ ਨਾਂ ਦਾ ਪਿਆਰੇ, ਕੱਢ ਦਸਵੰਦ ਇਹਦੇ ਨਾਂ ਦਾ ਪਿਆਰੇ। ਹੀਰਾ ਹੈ ਜਨਮ ਅਨਮੋਲ, ਜਪ ਮਨ ਸੁਖ ਮਨੀ। ਹੀਰਾ ਹੈ ਜਨਮ ਅਨਮੋਲ, ਜਪ ਮਨ ਸੁਖ ਮਨੀ। ਸੁੱਖਾਂ ਦੀ ਮਨੀ ਹੈ ਤੇਰੇ ਕੋਲ, ਜਪ ਮਨ ਸੁਖ ਮਨੀ। ਸੁੱਖਾਂ ਦੀ ਮਨੀ ਹੈ ਤੇਰੇ ਕੋਲ, ਜਪ ਮਨ ਸੁਖ ਮਨੀ। ਐਵੇਂ ਨਾ ਤੂੰ ਐਵੇਂ ਨਾ ਤੂੰ ਡੋਲ, ਜਪ ਮਨ ਸੁਖ ਮਨੀ। ਐਵੇਂ ਨਾ ਤੂੰ ਐਵੇਂ ਨਾ ਤੂੰ ਡੋਲ, ਜਪ ਮਨ ਸੁਖ ਮਨੀ। ਸੁੱਖਾਂ ਦੀ ਮਨੀ ਹੈ ਤੇਰੇ ਕੋਲ, ਜਪ ਮਨ ਸੁਖ ਮਨੀ।
ਪੰਜਵੇਂ ਪਾਤਸ਼ਾਹ ਨੇ ਰਚੀ ਇਹੋ ਬਾਣੀ ਜੀ। ਪੰਜਵੇਂ ਪਾਤਸ਼ਾਹ ਨੇ ਰਚੀ ਇਹੋ ਬਾਣੀ ਜੀ। ਸੁਖ ਮਾਣੇ ਜ਼ਿੰਦਗੀ ਦਾ ਜਪੇ ਜੋ ਪ੍ਰਾਣੀ ਜੀ। ਸੁਖ ਮਾਣੇ ਜ਼ਿੰਦਗੀ ਦਾ ਜਪੇ ਜੋ ਪ੍ਰਾਣੀ ਜੀ। ਸੱਚ ਖੰਡ ਦੇ ਦਵਾਰੇ ਦਿੰਦੀ ਖੋਲ, ਜਪ ਮਨ ਸੁਖ ਮਨੀ। ਸੱਚ ਖੰਡ ਦੇ ਦਵਾਰੇ ਦਿੰਦੀ ਖੋਲ, ਜਪ ਮਨ ਸੁਖ ਮਨੀ। ਸੁੱਖਾਂ ਦੀ ਮਨੀ ਹੈ ਤੇਰੇ ਕੋਲ, ਜਪ ਮਨ ਸੁਖ ਮਨੀ। ਸੁੱਖਾਂ ਦੀ ਮਨੀ ਹੈ ਤੇਰੇ ਕੋਲ, ਜਪ ਮਨ ਸੁਖ ਮਨੀ। ਐਵੇਂ ਨਾ ਤੂੰ ਐਵੇਂ ਨਾ ਤੂੰ ਡੋਲ, ਜਪ ਮਨ ਸੁਖ ਮਨੀ। ਐਵੇਂ ਨਾ ਤੂੰ ਐਵੇਂ ਨਾ ਤੂੰ ਡੋਲ, ਜਪ ਮਨ ਸੁਖ ਮਨੀ। ਲੋਭ ਮੋਹ ਤੇ ਮਨ ਹੰਕਾਰੀ, ਲੋਭ ਮੋਹ ਤੇ ਮਨ ਹੰਕਾਰੀ। ਫੇਰ ਰੋਈ ਨਾ ਤੇ ਨਾਮ ਦੀ ਯਾਰੀ, ਫੇਰ ਰੋਈ ਨਾ ਤੇ ਨਾਮ ਦੀ ਯਾਰੀ। ਬੰਦਿਆ ਤੂੰ ਜ਼ਿੰਦਗੀ ਨਾ ਰੋਲ, ਜਪ ਮਨ ਸੁਖ ਮਨੀ। ਬੰਦਿਆ ਤੂੰ ਜ਼ਿੰਦਗੀ ਨਾ ਰੋਲ, ਜਪ ਮਨ ਸੁਖ ਮਨੀ। ਸੁੱਖਾਂ ਦੀ ਮਨੀ ਹੈ ਤੇਰੇ ਕੋਲ, ਜਪ ਮਨ ਸੁਖ ਮਨੀ। ਸੁੱਖਾਂ ਦੀ ਮਨੀ ਹੈ ਤੇਰੇ ਕੋਲ, ਜਪ ਮਨ ਸੁਖ ਮਨੀ। ਐਵੇਂ ਨਾ ਤੂੰ ਐਵੇਂ ਨਾ ਤੂੰ ਡੋਲ, ਜਪ ਮਨ ਸੁਖ ਮਨੀ। ਐਵੇਂ ਨਾ ਤੂੰ ਐਵੇਂ ਨਾ ਤੂੰ ਡੋਲ, ਜਪ ਮਨ ਸੁਖ ਮਨੀ। ਸੁੱਖਾਂ ਦੀ ਮਨੀ ਹੈ ਤੇਰੇ ਕੋਲ, ਜਪ ਮਨ ਸੁਖ ਮਨੀ। ਸੁੱਖਾਂ ਦੀ ਮਨੀ ਹੈ ਤੇਰੇ ਕੋਲ, ਜਪ ਮਨ ਸੁਖ ਮਨੀ, ਜਪ ਮਨ ਸੁਖ ਮਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।